ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਸੋ ਥੋੜੀ ਜੀ ਪ੍ਰੋਬਲਮ ਆ ਗਈ ਸੀ, ਉਹਦੇ ਕਰਕੇ ਪਹਿਲਾਂ ਦੂਸਰੇ ਲੋਟ ਕਰਿਆ ਫੋਨ, ਫਿਰ ਮੈਂ ਘੁਮਾਇਆ ਹਨਾ। ਤੇ ਆਓ ਕਰਦੇ ਹਾਂ ਗਾਣੇ ਬਾਣਿਆਂ ਦੀ ਗੱਲ। ਬੇਕਦਰਾਂ ਸੰਗ ਨੈਣ ਮਿਲਾ ਕੇ ਵੇ ਕਿਹੜਾ ਸੁੱਖ ਦੀ ਨੀਂਦਰ ਸੋਵੇ। ਬੇਕਦਰਾਂ ਸੰਗ ਨੈਣ ਮਿਲਾ ਕੇ ਵੇ ਕਿਹੜਾ ਸੁੱਖ ਦੀ ਨੀਂਦਰ ਸੋਵੇ। ਦੁਸ਼ਮਣ ਦੀ ਉਹਨੂੰ ਲੋੜ ਕੋਈ ਨਾ ਰਹੀ ਓਏ, ਜਿਹਦਾ ਯਾਰ ਤੇਰੇ ਜਿਹਾ ਹੋਵੇ। ਤੈਨੂੰ ਆਪਣਾ ਬਣਾ ਕੇ ਕਿਸੇ ਲੁੱਟਿਆ ਜਦੋਂ, ਦਿਲ ਕੱਚ ਦੇ ਸਮਾਨ ਵਾਂਗੂ ਟੁੱਟਿਆ ਜਦੋਂ। ਤੈਨੂੰ ਆਪਣਾ ਬਣਾ ਕੇ ਕਿਸੇ ਲੁੱਟਿਆ ਜਦੋਂ, ਦਿਲ ਕੱਚ ਦੇ ਸਮਾਨ ਵਾਂਗੂ ਟੁੱਟਿਆ ਜਦੋਂ। ਉਦੋਂ ਮਿਲ ਕੇ ਕੱਲੀ ਨੂੰ, ਹਾਏ ਮਿਲ ਕੇ ਕੱਲੀ ਨੂੰ ਕਿਸੇ ਥਾਂ ਵੈਰ ਨੇ, ਅਸੀਂ ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ, ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ। ਤੈਥੋਂ ਤੁਰਿਆ ਨੀ ਜਾਣਾ ਪੈਂਡੇ ਪਿਆਰ ਦੇ ਅਨੋਖੇ, ਤੈਥੋਂ ਤੁਰਿਆ ਨੀ ਜਾਣਾ ਪੈਂਡੇ ਪਿਆਰ ਦੇ ਅਨੋਖੇ। ਤੈਨੂੰ ਫੇਰ ਪਤਾ ਲੱਗੂ ਕਿੰਜ ਕਰੀਦੇ ਨੇ ਧੋਖੇ, ਤੈਨੂੰ ਫੇਰ ਪਤਾ ਲੱਗੂ ਕਿੰਜ ਕਰੀਂਦੇ ਨੇ ਧੋਖੇ। ਉਦੋਂ ਮਿਲ ਕੇ ਕੱਲੀ ਨੂੰ, ਹਾਏ ਮਿਲ ਕੇ ਕੱਲੀ ਨੂੰ ਕਿਸੇ ਥਾਂ ਵੈਰ ਨੇ, ਅਸੀਂ ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ, ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ, ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ। ਸੱਤੇ ਕੋਟਲੀ ਵਾਲੇ ਨੂੰ ਦਿੱਤੇ ਦੁੱਖ ਤੂੰ ਹਜ਼ਾਰਾਂ, ਕਦੇ ਪੈਣਗੀਆਂ ਤੈਨੂੰ ਵੀ ਵਿਛੋੜੇ ਦੀਆਂ ਮਾਰਾਂ। ਸੱਤੇ ਕੋਟਲੀ ਵਾਲੇ ਨੂੰ ਦਿੱਤੇ ਦੁੱਖ ਤੂੰ ਹਜ਼ਾਰਾਂ, ਕਦੇ ਪੈਣਗੀਆਂ ਤੈਨੂੰ ਵੀ ਵਿਛੋੜੇ ਦੀਆਂ ਮਾਰਾਂ। ਜਿੱਦੇ ਲੱਗ ਗਈ ਗਰੀਬ ਦੀ, ਲੱਗ ਗਈ ਗਰੀਬ ਦੀ ਹਾਂ ਵੈਰ ਨੇ, ਅਸੀਂ ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ, ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ, ਫੇਰ ਤੈਨੂੰ ਪੁੱਛਾਂਗੇ ਸੁਣਾ ਵੈਰ ਨੇ। ਲਓ ਜੀ, ਆਜੋ ਮਿੱਤਰ ਪਿਆਰਿਓ, ਜੁੜਿਓ ਤੇ ਜਿਹੜੇ ਲਾਈਵ ਨੂੰ ਹੁਣ ਦੇਖਦੇ ਪਿਓ, ਜਿਹੜੇ ਬਾਅਦ ਦੇ ਵਿੱਚ ਵੀ ਦੇਖੋਗੇ, ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਹਨਾ। ਤੇ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮੈਂ YouTube ਤੇ Facebook ਤੇ ਤਾਂ ਮੈਂ ਅਕਸਰ ਲਾਈਵ ਹੁੰਦਾ ਰਹਿੰਦਾ ਸੀਗਾ singer ਪਰਗਟ ਬਟੂਹੇ ਵਾਲੇ ਪੇਜ ਤੋਂ, ਤੇ ਮੈਂ YouTube ਤੇ ਨਵਾਂ ਨਵਾਂ ਲਾਈਵ ਹੋਣ ਲੱਗਿਆ। ਹੋ ਸਕਦਾ ਕਈ ਵਾਰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਆ, ਹਨਾ, ਕੋਈ ਨਾ ਕੋਈ ਕਾਰਨ ਹੋ ਜਾਂਦਾ ਹੁੰਦਾ, ਤੇ ਫਿਰ ਵੀ ਤੁਸੀਂ ਆਪਣਾ ਭਰਾ ਸਮਝ ਕੇ ਮਾਫ ਕਰਿਓ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਜੀ। ਤੇ ਆਪਾਂ ਗੱਲਾਂ ਬਾਤਾਂ ਦੀ ਇਸੇ ਤਰ੍ਹਾਂ ਸਾਂਝ ਪਾਉਂਦੇ ਰਹਾਂਗੇ ਤੇ ਗਾਣਿਆਂ ਬਾਣਿਆਂ ਦੀ ਸਾਂਝ ਪਾਉਂਦੇ ਰਹਾਂਗੇ। ਇੱਕ ਤੇ ਹੋਰ ਤੁਹਾਨੂੰ ਗਾਣਾ ਸੁਣਾਉਣਾ। ਹੋ ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਐ, ਲੋਕ ਤੱਥ ਹੈ, ਸੁਣਿਓ। ਉਹ ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਐ, ਬਾਈ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ, ਉਹ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ। ਉਹ ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਐ, ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਐ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਉਹ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ।
ਜਿਹੜੀ ਥਾਲੀ ਖਾਣਾ ਉਹ ਚ ਛੇਕ ਕਰਨਾ, ਬਾਬਾ ਬਣ ਕੰਮ ਨਾ ਕੋਈ ਨੇਕ ਕਰਨਾ। ਜਿਹੜੀ ਥਾਲੀ ਖਾਣਾ ਉਹ ਚ ਛੇਕ ਕਰਨਾ, ਬਾਬਾ ਬਣ ਕੰਮ ਨਾ ਕੋਈ ਨੇਕ ਕਰਨਾ। ਜਿਹਦੀ ਥਾਂ ਥਾਂ ਦੇ ਉੱਤੇ ਯਾਰੋ ਹਾਨੀ ਹੁੰਦੀ ਆ, ਥਾਂ ਥਾਂ ਦੇ ਉੱਤੇ ਯਾਰੋ ਹਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਉਹ ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਆ, ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਧੀ ਦੀ ਸਹੇਲੀ ਤੇ ਜੋ ਪਾਵੇ ਡੋਰੀਆਂ, ਸਿਆਣਾ ਬੰਦਾ ਚੰਡੀਗੜ੍ਹ ਦੇਖੇ ਗੋਰੀਆਂ। ਧੀ ਦੀ ਸਹੇਲੀ ਤੇ ਜੋ ਪਾਵੇ ਡੋਰੀਆਂ, ਸਿਆਣਾ ਬੰਦਾ ਚੰਡੀਗੜ੍ਹ ਦੇਖੇ ਗੋਰੀਆਂ। ਇੱਜ਼ਤ ਨਾ ਉਸ ਦੀ ਚਬਾਨੀ ਹੁੰਦੀ ਆ, ਇੱਜ਼ਤ ਨਾ ਉਸ ਦੀ ਚਬਾਨੀ ਹੁੰਦੀ ਆ। ਮੈਂ ਕਿਹਾ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਹਾਂ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਮਾਂ ਕਰੇ ਕੰਮ ਪੁੱਤ ਰਹੇ ਰੱਜਦਾ, ਦਾਰੂ ਪੀ ਕੇ ਕੌਲਿਆਂ 'ਚ ਫਿਰੇ ਵੱਜਦਾ। ਮਾਂ ਕਰੇ ਕੰਮ ਪੁੱਤ ਰਹੇ ਰੱਜਦਾ, ਦਾਰੂ ਪੀ ਕੇ ਕੌਲਿਆਂ 'ਚ ਫਿਰੇ ਵੱਜਦਾ। ਇਹੋ ਜਿਹੇ ਦੀ ਖੇਹ ਬਈ ਜਵਾਨੀ ਹੁੰਦੀ ਆ, ਇਹੋ ਜਿਹੇ ਦੀ ਖੇਹ ਬਈ ਜਵਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਉਹ ਪ੍ਰਗਟ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਪ੍ਰਗਟ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਧਰਮਾਂ ਦੇ ਨਾਂ ਤੇ ਲੜਾਉਣਾ ਲੋਕਾਂ ਨੂੰ, ਚੱਕਰਾਂ ਦੇ ਵਿੱਚ ਐਵੇਂ ਪਾਉਣਾ ਲੋਕਾਂ ਨੂੰ। ਧਰਮਾਂ ਦੇ ਨਾਂ ਤੇ ਲੜਾਉਣਾ ਲੋਕਾਂ ਨੂੰ, ਚੱਕਰਾਂ ਦੇ ਵਿੱਚ ਐਵੇਂ ਪਾਉਣਾ ਲੋਕਾਂ ਨੂੰ। ਭੋਲਿਆਂ ਨਾ ਕਰਨੀ ਸ਼ੈਤਾਨੀ ਹੁੰਦੀ ਆ, ਭੋਲਿਆਂ ਨਾ ਕਰਨੀ ਸ਼ੈਤਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਪ੍ਰਗਟ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਉਹ ਜਿਹਦੇ ਲਾਉਂਦੀ ਥੱਪੜ ਜਵਾਨ ਜਨਾਨੀ ਹੁੰਦੀ ਆ, ਜਿਹਦੇ ਲਾਉਂਦੀ ਥੱਪੜ ਜਨਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਉਹ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਓ ਹੋ। ਲਓ ਜੀ, ਜਿੰਨੇ ਵੀ ਜੁੜਦੇ ਜਾਂਦੇ ਹੋ ਸਾਰੇ ਲਾਈਵ ਨੂੰ ਸ਼ੇਅਰ ਕਰਦੇ ਜਾਇਓ, ਕਮੈਂਟ ਕਰਦੇ ਜਾਇਓ, ਕਿੱਥੋਂ ਕਿੱਥੋਂ ਜੁੜਦੇ ਜਾਂਦੇ ਹੋ ਤੁਸੀਂ ਸਾਰੇ ਜਾਣੇ। ਮੇਰੇ ਨਾਲ YouTube ਤੇ ਜੁੜਦੇ ਰਹੋ ਤਾਂ ਕਿ ਆਪਾਂ ਨਵੇਂ ਨਵੇਂ ਗੀਤਾਂ ਦੀ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ, ਹਨਾ। ਹਰ ਵਾਰੀ ਕੋਈ ਨਾ ਕੋਈ ਨਵਾਂ ਗੀਤ ਲੈ ਕੇ ਆਇਆ ਕਰਾਂਗੇ ਤੁਹਾਡੇ ਤੱਕ, ਤੇ ਆਪਾਂ ਹਾਸੇ ਠੱਠੇ ਵਾਲੇ ਗੀਤ ਵੀ ਲੈ ਕੇ ਆਵਾਂਗੇ, ਮਨੋਰੰਜਨ ਵਾਲੇ ਵੀ ਗੀਤ ਤੇ ਲੋਕ ਤੱਥ, ਲੋਕ ਬੋਲੀਆਂ ਤਮਾਮ, ਹਨਾ, ਜਿੰਨੇ ਵੀ ਗੱਲਬਾਤ ਹੁੰਦੀ ਹੈਗੀ ਸਾਰੀਆਂ ਆਪਾਂ, ਜਿਵੇਂ ਮਾਹੀਆ ਹੁੰਦਾ, ਢੋਲੇ ਹੁੰਦੇ ਨੇ, ਟੱਪੇ ਹੁੰਦੇ ਨੇ, ਸਾਰਿਆਂ ਦੀ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ ਇੱਕ ਇੱਕ ਦੋ ਦੋ ਕਰਕੇ। ਤੇ ਇਸੇ ਤਰ੍ਹਾਂ ਰੋਜ਼ ਜੁੜਦੇ ਰਿਹਾ ਕਰੋ ਤੇ ਲਾਈਵ ਨੂੰ ਸ਼ੇਅਰ ਕਰ ਦਿਆ ਕਰੋ।
ਜਿਨ੍ਹਾਂ ਨੇ ਹਜੇ ਤੱਕ ਮੇਰਾ ਇਹ ਜਿਹੜਾ ਚੈਨਲ ਹੈ ਸਬਸਕ੍ਰਾਈਬ ਨਹੀਂ ਕਰਿਆ, ਪਰਗਟ ਬਟੂਹਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਤਾਂ ਕਿ ਤੁਹਾਡੇ ਤੱਕ ਨਾਲ ਬੈਲ ਵਾਲਾ ਬਟਨ ਦਬਾ ਦਿਓ, ਤਾਂ ਕਿ ਹਰੇਕ ਅਪਡੇਟ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਨਵੀਆਂ ਨਵੀਆਂ ਗੱਲਾਂ ਬਾਤਾਂ ਦੀ ਤੇ ਤੁਹਾਡੇ ਨਾਲ ਸਾਂਝ ਪੈਂਦੀ ਰਹੇ। ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।